ਆਏ ਸੀ ਦੋਸਤ ਅਮਰੀਕਾ ਤੋਂ, ਆਂਦਾ ਵੀ ਨਵੇਂ ਨਵੇਂ ਗਏ ਨਾ ਤੇ ਅੰਗਰੇਜ਼ੀ ਤੇ ਆਉਂਦੀ ਨਹੀਂ ਤੇ ਉਹਦੀ ਕੜਿੱਕੀ ਲੈਣੀ। ਆਂਦਾ ਉਹਨੂੰ ਆਖਿਆ ਵੀ ਰੈਟ ਕੜਿੱਚ।
ਇਹ ਜਿਹੜੀ ਜ਼ੁਬਾਨ ਦੀ ਸਾਂਝ ਆ, ਇਸ ਤੋਂ ਵੱਡੀ ਸਾਂਝ ਹੋਰ ਕੋਈ ਨਹੀਂ ਹੋ ਸਕਦੀ। ਕੈਮਿਸਟ ਸ਼ਾਪ ਤੋਂ ਦਵਾਈ ਲੈਣ ਦੀ ਜ਼ਰੂਰਤ ਪਈ, ਉਹ ਸਾਡੇ ਮੁਸਲਮਾਨ ਵੀਰ ਸੀ ਜਿਹੜੇ ਦੁਕਾਨਦਾਰ ਸੀਗੇ, ਤੇ ਉਹ ਕਹਿੰਦੇ, ਉਹ ਸਰਦਾਰਾ, ਤੇਰੇ ਮੂੰਹ ਨੂੰ ਮੇਰੀ ਮਾਂ ਦੀ ਜ਼ੁਬਾਨ ਲੱਗੀ ਏ, ਤੇਰੇ ਤੋਂ ਮੈਂ ਕਿੱਦਾਂ ਪੈਸੇ ਲੈ ਲਵਾਂ?
ਸਾਡਾ ਸਾਰਾ ਪਰਿਵਾਰ ਇੱਧਰੋਂ ਗਿਆ। ਸਾਡੇ ਪਿੰਡ ਨੂੰ ਕਹਿੰਦੇ ਲਾਹੌਰੀਆਂ ਦਾ ਪਿੰਡ ਹੈ। ਸਾਨੂੰ ਮਾਣ ਹੁੰਦਾ ਇਸ ਗੱਲ ਤੇ। ਮੇਰੇ ਦਾਦਾ ਜੀ ਸੀ, ਉਹ ਤਰਸਦੇ ਮਰ ਗਏ ਵੀ ਮੈਂ ਉਹਨਾਂ ਨੂੰ ਮਿਲ। ਪੈਗਾਮ ਜਾਂਦੇ ਰਹੇ ਇੱਧਰੋਂ ਉਹਨਾਂ ਨੂੰ, ਐਂਡ ਤੱਕ ਉਹਨੂੰ ਇਹੋ ਸੀ ਵੀ ਅਸੀਂ ਮਿਲਾਂਗੇ, ਪਰ ਨਹੀਂ ਹੋ ਸਕਿਆ। ਅਮਰੀਕਾ 'ਚ ਜਾ ਕੇ ਮੈਂ ਗ੍ਰੀਨ ਕਾਰਡ ਹੋਇਆ ਤੇ ਫਿਰ ਮੈਂ ਸਿਟੀਜ਼ਨਸ਼ਿਪ ਇਸੇ ਚਾਅ 'ਚ ਲਈ ਵੀ ਇੱਧਰ ਦਾ ਪਾਸਪੋਰਟ ਮਿਲੂਗਾ ਤਾਂ ਪਾਕਿਸਤਾਨ ਜਾਣਾ ਆਸਾਨ ਹੋ ਜਾਊਗਾ।
ਅੱਜ ਤਾਂ ਆਸਟ੍ਰੇਲੀਆ ਦੀਆਂ ਸਰਕਾਰਾਂ ਵੀ ਸਾਡੇ ਨਾਲ ਆ ਕੇ ਬਹਿ ਗਈਆਂ। ਸਰਦਾਰ ਮਨਿੰਦਰ ਸਿੰਘ ਸਾਹਿਬ ਏਜੀ ਕਾਉਂਸਲਰ ਨੇ ਆਸਟ੍ਰੇਲੀਆ 'ਚ।
ਤੇ ਪਿੰਡ ਦਾ ਕੌਂਸਲਰ ਨਹੀਂ ਮਾਣ ਹੁੰਦਾ ਆਸਟ੍ਰੇਲੀਆ ਦੇ।
ਉਹੀ ਨਾ।
ਆਂਦਾ ਮੈਨੂੰ ਗਾਣਾ ਬੜਾ ਸੁਰੀਲਾ ਆਉਂਦਾ ਹੈ।
ਤੇ ਕਿਵੇਂ ਗਾ ਕੇ ਸੁਣਾਏਗਾ?
ਇਹ ਕਹਿੰਦਾ ਉੱਡ ਕੋਠੇ ਉੱਤੋਂ ਕਾਵਾਂ ਵੇ।
ਅੱਛਾ ਅੱਛਾ।
ਐਸਾ ਕੋਈ ਨਾ ਮਿਲਿਆ, ਮੈਂ ਢੂੰਡ ਥੱਕੀ। ਜਿਹੜਾ ਗਿਆ ਨੂੰ ਮੋੜੀ ਲਿਆ ਵਿਦਾਈ।
ਨਾਗ ਨਿਵਾਸਾਂ ਦੇ ਰਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ।
ਗੁਰੂ ਨਾਨਕ ਸਾਹਿਬ ਦੀ ਪਵਿੱਤਰ ਧਰਤੀ ਨਨਕਾਣਾ ਤੋਂ ਸ਼ੁਰੂ ਹੋਇਆ ਤੇ ਹੁਣ ਆ ਕੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਕਲਾਮ ਇੱਥੇ ਲਾਹੌਰ ਦੇ ਵਿੱਚ ਸੁਣ ਕੇ ਸਮਝੋ ਯਾਤਰਾ ਸਫਲ ਹੋ ਗਈ।